ਸਤਿ ਸ਼੍ਰੀ ਅਕਾਲ ਦੋਸਤੋ, ਇਹ ਬੱਦੀ ਪਿੰਜੌਰ ਹਾਈਵੇ ਆ, ਜਿੱਥੇ ਕੱਲ ਰਾਜਵੀਰ ਜਵੰਦਾ ਦਾ ਹਾਦਸਾ ਹੋਇਆ। ਤੇ ਆਹ ਉਹ ਜਗ੍ਹਾ ਹੈ, ਹੁਣ ਤੱਕ ਬ੍ਰੇਕ ਲੱਗੇ ਹੋਏ ਨੇ। ਦੇਖੋ, ਇਸ ਜਗ੍ਹਾ ਰਾਜਵੀਰ ਜਵੰਦਾ ਦਾ ਹਾਦਸਾ ਹੋਇਆ ਤਾਂ ਅਜੇ ਤੱਕ ਇਸ ਵੇਲੇ ਬ੍ਰੇਕਾਂ ਦੇ ਨਿਸ਼ਾਨ ਹੁਣ ਤੱਕ ਮੌਜੂਦ ਨੇ। ਦੇਖੋ ਕਿੰਨਾ ਖਤਰਨਾਕ ਇਹ ਹਾਦਸਾ ਸੀ। ਤਾਂ ਬਿਲਕੁਲ ਮੈਂ ਪਿੰਜੌਰ ਬੱਦੀ ਹਾਈਵੇ ਤੇ ਹਾਂ, ਤਾਂ ਬੇਹੱਦ ਖਤਰਨਾਕ ਇਹ ਹਾਈਵੇ ਸੀ। ਤਾਂ ਸਿਧਾਰਥ ਮੇਰੇ ਨਾਲ ਨੇ। ਸਿਧਾਰਥ, ਤੁਸੀਂ ਚਸ਼ਮਦੀਦ ਸੀਗੇ, ਤਾਂ ਕਿਵੇਂ ਉਹ ਹਾਦਸਾ ਹੋਇਆ, ਦੱਸੋਗੇ ਕੁਝ ਦੋ ਸ਼ਬਦ ਸ਼ਾਰਟ?
ਆਪਾਂ ਪਿੰਜੌਰ ਵੱਲ ਨੂੰ ਬੱਦੀ ਵੱਲ ਜਾ ਰਹੇ ਸੀਗੇ। ਮੇਰਾ ਡੇਲੀ ਦਾ ਰੂਟੀਨ ਹੈ ਜਿਹੜਾ ਮੈਂ ਡਿਊਟੀ ਜਾਂਦਾ ਇਸ ਟਾਈਮ। तो सवेरे 8:40 का टाइम है जिस टाइम मैं जॉब जा रहा था। तो मेरे को शौर्य हॉस्पिटल के बिल्कुल सामने वाली मैं गली में से निकल रहा था जैसे ही, तो मेरे को सामने दिखे कि राइडर है, तो मैं उनके साथ साथ चल के आ गया यहाँ पे। तो मैंने थोड़ा सा हुड्डा सेक्टर का जो रास्ता कट रहा है, मैंने वहीं से देख लिया कि सांड लड़ रहे हैं। मैंने बाइक की स्पीड अपनी कम कर ली है, लेकिन थोड़ा उसी स्पीड में चलते रहे। आगे बोलेरो गाड़ी थी, तो बोलेरो गाड़ी के सामने परली साइड से इस साइड ही आ गए, बिल्कुल बोलेरो गाड़ी के सामने सांड। उसने भी एकदम से ब्रेक मारी, वो एट the spot वहीं गाड़ी रोकी और
ਤਾਂ ਟੱਕਰ
टक्कर उनकी बोलेरो गाड़ी से लगी है जाके।
ਅੱਛਾ, ਟੱਕਰ।
हाँ जी।
ਆਹ ਦੇਖੋ ਵੀ ਮੁੰਡੇ, ਤਾਂ ਟੱਕਰ ਬਲੈਰੋ ਗੱਡੀ ਦੇ ਨਾਲ ਹੋਈ ਆ। ਅੱਛਾ, ਸਪੀਡ ਕਿੰਨੀ ਕੁ ਸੀਗੀ ਉਹਨਾਂ ਦੀ?
ਸਪੀਡ ਜੀ ਉਹਨਾਂ ਦੀ 40-50 ਦੀ ਹੋਣੀ।
ਸਿਰਫ 40-50 ਦੀ ਸਪੀਡ?
40-50 ਦੀ ਸਪੀਡ ਹੈ, ਉਸ ਤੋਂ ਵੱਧ ਨਹੀਂ।
ਇਸ ਤੋਂ ਵੱਧ ਨਹੀਂ ਸੀਗੀ?
ਉਸ ਤੋਂ ਵੱਧ ਨਹੀਂ ਸੀਗੀ, ਕਿਉਂਕਿ ਮੈਂ ਹੀ ਖੁਦ 50-60 पे था, तो मैंने ही कम कर ली थी। उन्होंने भी रोकते रोकते 40-50 की स्पीड में एक्सीडेंट हुआ।
ਤਾਂ ਬਿਲਕੁਲ ਇਹ ਦੇਖੋ, ਇਹ ਹਾਈਵੇ ਆ, ਕਹਿੰਦੇ ਮੈਂ 40-50 ਤੇ ਸੀਗਾ ਤੇ ਟੱਕਰ ਕਿਵੇਂ ਹੋਈ ਹੈ, ਬਿਲਕੁਲ ਇਹ ਤੁਹਾਨੂੰ ਦਿਖਾਇਆ।